ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, YOUNG FARMER ਚੈਨਲ ਤੇ ਸਾਰਿਆਂ ਦਾ ਸਵਾਗਤ ਆ। ਤੇ ਆਪਾਂ ਤੁਹਾਡੇ ਲਈ ਵੱਖ-ਵੱਖ ਸਮੇਂ ਤੇ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਸਮੇਂ-ਸਮੇਂ ਦੇ ਹਿਸਾਬ ਨਾਲ। ਤੇ ਦੋਸਤੋ, ਜਿਵੇਂ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਪੰਜਾਬ ਦੇ ਕਿਸਾਨ ਹੈਗੇ ਆ ਜਿਹੜੇ ਕਿ ਗੋਭੀ ਦੀ ਕਾਸ਼ਤ ਕਰਦੇ ਆ, ਫੁੱਲ ਗੋਭੀ ਦੀ ਅਗੇਤੀ ਕਾਸ਼ਤ ਹੁੰਦੀ ਆ। ਅੱਜ ਆਪਣੇ ਨਾਲ ਵੀਡੀਓ ਦੇ ਵਿੱਚ ਹੋਣਗੇ ਅਗਾਂਹਵਧੂ ਕਿਸਾਨ ਨੌਜਵਾਨ ਬਾਈ ਗੁਰਵਿੰਦਰ ਸਿੰਘ, ਜਿਹੜੇ ਕਿ ਹਰ ਸਾਲ ਅਗੇਤੀ ਗੋਭੀ ਦੀ ਕਾਸ਼ਤ ਕਰਦੇ ਆ ਤੇ ਹੁਣ ਵੀ ਇਹਨਾਂ ਦੀ ਤਿਆਰੀ ਹੈਗੀ ਆ ਪਨੀਰੀ ਬੀਜਣ ਦੀ। ਅੱਜ ਬਾਈ ਤੋਂ ਪੁੱਛਾਂਗੇ ਕਿ ਕਿਸ ਤਰੀਕੇ ਦੇ ਨਾਲ ਗੋਭੀ ਦੀ ਜਿਹੜੀ ਕਾਸ਼ਤ ਹੁੰਦੀ ਆ, ਪਨੀਰੀ ਦਾ ਸਹੀ ਸਮਾਂ ਕਦੋਂ ਹੁੰਦਾ, ਕਿਵੇਂ ਬਿਜਾਈ ਹੁੰਦੀ ਆ, ਕਿਹੜੀ ਵੈਰਾਈਟੀ ਵਧੀਆ ਰਹਿੰਦੀ ਆ ਤੇ ਕੀ ਕੀ ਇਹਦੀ ਤਿਆਰੀ ਹੁੰਦੀ ਆ। ਆਜੋ ਬਾਈ ਦਾ ਕਰਦੇ ਆ ਸਵਾਗਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਠਾਕ ਹੋ?
ਠੀਕ ਹੈ, ਵਧੀਆ ਬਾਈ ਜਮਾਂ।
ਕਿਵੇਂ ਚੱਲੀ ਜਾਂਦਾ ਕੰਮ ਕਾਰ?
ਕੰਮ ਵਧੀਆ ਚੱਲੀ ਜਾਂਦਾ ਬਾਈ।
ਕੀ ਚੱਲ ਰਿਹਾ ਸਬਜ਼ੀ 'ਚ ਅੱਜ ਕੱਲ੍ਹ ਬਾਈ?
ਹੁਣ ਆਪਣਾ ਬਾਈ ਬੋਲੀ ਤੇ ਜਿਹੜਾ ਜਾਂਦੇ ਉਹ ਇਸ ਟਾਈਮ ਕੱਦੂ ਚੱਲਦਾ, ਬਾਕੀ ਰਿਟੇਲ ਦੇ ਵਿੱਚ ਥੋੜ੍ਹੀ ਥੋੜ੍ਹੀ ਸਬਜ਼ੀ ਆਪਣੀ ਸਾਰੀ ਚੱਲਦੀ ਰਹਿੰਦੀ ਹੈ।
ਹਾਂਜੀ, ਕੱਦੂ ਵਾਲਿਆਂ ਦੇ ਤਾਂ ਐਤਕੀ ਫਿਰ ਪੂਰੇ ਵਾਰੇ ਨਿਆਰੇ ਆ ਹਨਾ।
ਐਤਕੀ ਦਾ ਬਈ ਨਜ਼ਾਰਾ ਲਿਆਤਾ। ਹਾਂ, ਹੁਣ ਬਈ ਬੋਲੀ ਤੇ ਅਠੱਤੀ ਤੋਂ ਲੈ ਕੇ ਬਿਆਲੀ ਤੱਕ ਚੱਲਦਾ।
ਕੀ ਰੇਟ ਚੱਲੀ ਜਾਂਦਾ ਹੁਣ ਬੋਲੀ ਤੇ? ਠੀਕ ਆ, ਬਹੁਤ ਵਧੀਆ ਰੇਟ ਆ ਹਨਾ ਜਾਣੀ ਕਿ।
ਹਾਂ, ਬਹੁਤ ਵੀਹ ਤੋਂ ਪਲੱਸ ਵਧੀਆ ਹੀ ਹੁੰਦਾ ਬਈ ਕੱਦੂ ਦਾ।
ਹਾਂ ਦੋਸਤੋ, ਇੱਧਰ ਬਾਈ ਦੇ ਕੱਦੂ ਵਾਲਾ ਖੇਤ ਆ ਹਨਾ, ਪਹਿਲਾਂ ਵੀ ਤੁਸੀਂ ਵੀਡੀਓ ਦੇਖੀ ਆ ਤੇ ਇਹ ਸਾਰਾ ਕੱਦੂ ਇਹਨਾਂ ਦਾ ਬੋਲੀ ਤੇ ਜਾਂਦਾ ਹੈਗਾ। ਤੇ ਬਾਈ ਐਤਕੀ ਫਿਰ ਗੋਭੀ ਕਦੋਂ ਲਾ ਰਹੇ ਹੋ? ਗਰਮੀ ਵੀ ਐਤਕੀ ਬਹੁਤ ਪੈ ਰਹੀ ਆ ਹਨਾ, ਸਾਰੇ ਸਾਲਾਂ ਨਾਲੋਂ ਜ਼ਿਆਦਾ ਗਰਮੀ ਹੈ।
ਹਾਂ ਬਈ, ਪਿਛਲੇ ਸਾਲ ਤਾਂ ਅਸੀਂ ਲਾਈ ਸੀਗੀ ਬਈ ਪੱਚੀ ਜੂਨ ਨੂੰ ਲਾਤੀ ਸੀਗੀ, ਪਰ ਐਤਕੀ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਬਈ, ਤੇ ਬਾਕੀ ਅਸੀਂ ਐਤਕੀ ਜਿਹੜਾ ਬੀ ਹੋਰ ਲਾਉਣਾ ਜਿਹੜਾ ਅਗਸਤ ਦੇ ਵਿੱਚ ਲੱਗੂਗਾ, ਪੰਜਾਹ ਦਿਨਾਂ ਵਾਲੀ ਵੈਰਾਈਟੀ ਆ ਉਹ ਬਈ।
ਅੱਛਾ। ਹੂੰ,
ਤੇ ਉਹ ਜਿਹੜੀ ਪੱਚੀ ਜੂਨ ਨੂੰ ਪੰਦਰਾਂ ਬਾਈ ਸਿੰਜੈਂਟਾ ਜਾਂ ਡਾਕਟਰ ਦੀ ਸਮਰ ਵੈਟ ਲੱਗਦੀ ਹੈ ਨਾ, ਉਹਦੇ ਤੋਂ ਵੀ ਦਸ ਦਿਨ ਪਹਿਲਾਂ ਉਹ ਚੱਲ ਪੈਂਦੀ ਆ।
ਠੀਕ ਹੈ ਜੀ। ਹੂੰ,
ਤੇ ਇੱਕ ਕੱਦੂਆਂ ਦਾ ਆਪਾਂ ਨੂੰ ਰੇਟ ਵਧੀਆ ਮਿਲ ਜਾਂਦਾ, ਤਾਂ ਕਰਕੇ ਅਸੀਂ ਕੱਦੂ ਰੱਖੇ ਵੇ ਆ।
ਹਾਂਜੀ,
ਕੱਦੂ ਵਾਲੇ ਵਾਹਣ ਦੇ ਵਿੱਚ ਹੀ ਆਪਾਂ ਗੋਭੀ ਲਾਉਣੀ ਹੁੰਦੀ ਹੈ।
ਠੀਕ ਆ ਬਾਈ। ਕਿੰਨੇ ਸਾਲ ਹੋ ਗਏ ਆਪਾਂ ਨੂੰ ਗੋਭੀ ਦੀ ਖੇਤੀ ਕਰਦਿਆਂ ਨੂੰ?
ਬਈ ਮੇਰੇ ਪ੍ਰੋਪਰ ਤਾਂ ਮੈਨੂੰ ਤਕਰੀਬਨ ਤਾਂ ਦੋ ਤਿੰਨ ਸਾਲ ਹੀ ਹੋਏ ਆ, ਪਰ ਮੈਂ ਥੋੜ੍ਹੇ ਥੋੜ੍ਹੇ ਜਗ੍ਹਾ 'ਚ ਜਿਵੇਂ ਚਾਰ ਚਾਰ ਪੰਜ ਪੰਜ ਕਨਾਲਾਂ ਦੇ ਵਿੱਚ ਤਾਂ ਮੈਨੂੰ ਚਾਰ ਸਾਲ ਹੋ ਗਏ।
ਅੱਛਾ ਜੀ, ਵੀ ਵਧੀਆ ਤਜਰਬਾ ਹੋ ਗਿਆ ਹਨਾ।
ਹਾਂ, ਹੁਣ ਵਧੀਆ ਬਈ ਤਜਰਬਾ ਹੋ ਗਿਆ।
ਠੀਕ ਹੈ ਜੀ। ਜਿਹੜਾ ਕਿਸਾਨ ਭਰਾ ਬਈ ਤੁਹਾਡੇ ਵਰਗੇ ਆ ਹੈਗੇ ਆ, ਦੂਰ ਆ ਹਨਾ, ਜਿਹੜੇ ਤੁਹਾਡੇ ਕੋਲੇ ਨਹੀਂ ਆ ਸਕਦੇ, ਚਲੋ ਵੀਡੀਓ ਦੇ ਜ਼ਰੀਏ ਆਪਾਂ ਉਹਨਾਂ ਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਇਹ ਦੱਸੋ ਵੀ ਜਿਹੜੇ ਖੇਤ ਦੇ ਵਿੱਚ ਆਪਾਂ ਗੋਭੀ ਦੀ ਖੇਤੀ ਕਰਨੀ ਆ, ਪਨੀਰੀ ਦੀ ਬਿਜਾਈ ਹੁਣ ਕਰਨੀ ਆ, ਤਾਂ ਉਹ ਖੇਤ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਉਹਦੀ ਤਿਆਰੀ ਕਿਵੇਂ ਹੁੰਦੀ ਹੈ?
ਹਾਂ ਬਈ। ਬਈ ਮੇਨ ਤਾਂ ਪਹਿਲੀ ਇਹਦੀ ਮੇਨ ਸਮੱਸਿਆ ਨਾ ਬਈ, ਜਿਵੇਂ ਨਵੇਂ ਕਿਸਾਨ ਵੀਰ ਚੱਕ ਕੇ ਬਸ ਮਗਰ ਲਾ ਕੇ ਗੋਭੀ ਲਾ ਦਿੰਦੇ ਆ ਨਾ, ਪਹਿਲੀ ਬਈ ਮੇਨ ਤਾਂ ਸਮੱਸਿਆ ਦੀ ਕਿ ਖੇਤ ਦੇ ਵਿੱਚ ਬਈ ਪਾਣੀ ਪਿੱਛੋਂ ਆਉਂਦਾ ਨਾ ਹੋਵੇ ਤੇ ਪਾਣੀ ਖੜਦਾ ਨਾ ਹੋਵੇ।
ਹੂੰ, ਠੀਕ ਹੈ ਜੀ।
ਜਮਾਂ ਮੇਨ ਸਮੱਸਿਆ ਇਹ ਹੈ, ਮਤਲਬ ਇਹੋ ਜਿਹਾ ਵਾਹਣ ਹੋਣਾ ਚਾਹੀਦਾ ਵੀ ਆਪਦਾ ਪਾਣੀ ਨਿਕਲਦਾ ਹੋਵੇ, ਪਿੱਛੋਂ ਆਉਂਦਾ ਨਾ ਹੋਵੇ।
ਠੀਕ ਹੈ ਜੀ।
ਮੀਂਹ ਪੈਂਦੇ 'ਚ ਪਾਣੀ ਨਿਕਲਣਾ ਚਾਹੀਦਾ ਬਈ।
ਹਾਂਜੀ।
ਦੂਜੇ ਨੰਬਰ ਤੇ ਬਈ ਵਾਹਣ ਰੇਤਲਾ ਨਹੀਂ ਕੰਮ ਕਰਦਾ ਗੋਭੀ ਨੂੰ, ਮਾੜਾ ਜਿਹਾ ਪੱਕਾ ਵਾਹਣ ਹੋਵੇ ਬਈ, ਤੇ ਉਹੀ ਗੋਭੀ ਲਈ ਸਭ ਤੋਂ ਬੈਸਟ ਆਪਣੇ ਅਕੋਰਡਿੰਗ ਦਾ।
ਹੂੰ, ਠੀਕ ਆ ਬਾਈ। ਇਹਦੀ ਫਿਰ ਤਿਆਰੀ ਕਿਵੇਂ ਹੁੰਦੀ ਆ? ਮੰਨ ਲਓ ਆਪਾਂ ਪਨੀਰੀ ਬੀਜਣੀ ਆ, ਪਹਿਲਾਂ ਖੇਤ ਦੀ।
ਜਿਵੇਂ ਬਈ ਮੈਂ ਤਿਆਰੀ ਕਰਦਾ, ਮੈਂ ਆਪਦੇ ਹਿਸਾਬ ਨਾਲ, ਜਿਵੇਂ ਪਨੀਰੀ ਪਨੀਰੀ ਦਾ ਵੱਖਰੀ ਗੱਲ ਹੈ ਨਾ, ਖੇਤ ਦੀ ਤਿਆਰੀ ਬਈ ਚੰਗੀ ਤਰ੍ਹਾਂ ਵਾਹ ਕੇ ਤੇ ਵਧੀਆ ਇਹਨੂੰ ਭਰਭਰਾ ਬਣਾ ਕੇ ਬਈ ਤਿੰਨ ਚਾਰ ਵਾਰੀ ਗੋਭੀ ਲਾਉਣ ਤੋਂ ਪਹਿਲਾਂ ਆਪਾਂ ਪੰਦਰਾਂ ਦਿਨ ਪਹਿਲਾਂ ਵਾਹਣ ਦੀ ਤਿਆਰੀ ਕਰਨ ਲੱਗ ਜਾਂਦੇ ਆ।
ਹੂੰ। ਹਾਂਜੀ।
ਚੰਗੀ ਤਰ੍ਹਾਂ ਵਾਹ ਕੇ ਬਈ ਉਹਦੇ ਵਿੱਚ ਖਾਦ ਵਗੈਰਾ ਜਿਵੇਂ D A P, potash, calcium nitrate ਆਪਾਂ ਇੱਕ ਇੱਕ ਬੈਗ ਪਾਉਣੇ ਆ। ਉਹ ਪਾ ਕੇ ਉਸ ਤੋਂ ਬਾਅਦ ਵੱਟਾਂ ਲਾਉਣੇ ਆਪਾਂ ਬਈ, ਵੱਟਾਂ ਪਾ ਕੇ ਫਿਰ ਪਾਣੀ ਛੱਡ ਕੇ ਗੋਭੀ ਦੀ ਆਪਾਂ ਬਈ ਤਿਆਰੀ ਕਰਦੇ ਆ।
ਹਾਂਜੀ। ਹੂੰ। ਠੀਕ ਆ ਬਾਈ। ਤੇ ਜਿਹੜਾ ਹੁੰਦਾ ਬਾਈ ਬਿਜਾਈ ਦਾ ਢੰਗ ਹਨਾ, ਇਹਦੇ ਤੇ ਬਹੁਤ ਡਿਪੈਂਡ ਕਰਦੀ ਹੈ ਪਨੀਰੀ ਹਨਾ।
ਹਾਂ ਬਈ ਹਾਂ।
ਕਿਹੜੇ ਢੰਗ ਨਾਲ ਬਿਜਾਈ ਹੁੰਦੀ ਹੈ? ਵੱਟਾਂ ਤੇ ਕਰਦੇ ਹੋ, ਬੈੱਡਾਂ ਤੇ ਕਰਦੇ ਹੋ ਜਾਂ ਕਿਆਰੀਆਂ ਬਣਾਉਂਦੇ ਹੋ?
ਜਿਹੜੀ ਬਈ ਪਨੀਰੀ ਦੀ ਬਿਜਾਈ ਹੈ, ਵਧੀਆ ਤਾਂ ਹੈਗੀ ਹੈ ਬਿੱਡਾਂ ਤੇ ਬਈ, ਪਰ ਆਪਾਂ ਜਿਹੜੀ ਜਿਵੇਂ ਜਿਹੜੇ ਨਾਰਮਲ ਕਿਸਾਨ ਜਿਹੜੇ ਪਹਿਲੀ ਵਾਰ ਲਾਉਂਦੇ ਉਹਨਾਂ ਨੂੰ ਤਾਂ ਇਹੀ ਹੈ ਕਿ ਉਹ ਬਿੱਡਾਂ ਦੇ ਕਾਰਨ, ਕਿਉਂਕਿ ਮਰਦੀ ਨਹੀਂ ਬਈ।
ਹੂੰ। ਠੀਕ ਹੈ ਜੀ।
ਤੇ ਦੂਜਾ ਜਿਵੇਂ ਵੱਡੇ ਲੈਵਲ ਤੇ ਆਪਾਂ ਆਪਦੇ ਵਾਸਤੇ ਪਨੀਰੀ ਲਾਉਣੀ ਆ ਬਈ, ਤੇ ਅਸੀਂ ਕਿਆਰੀਆਂ ਦੇ ਵਿੱਚ ਹੀ ਕਰਦੇ ਆ।
ਹਾਂਜੀ। ਠੀਕ ਹੈ ਜੀ।
ਕਿਆਰੀਆਂ ਦੇ ਵਿੱਚ ਅਸੀਂ ਤਾਂ ਕਰਦੇ ਆ ਬਈ ਅਸੀਂ ਫਲੱਡ ਰਾਹੀਂ ਪਾਣੀ ਲਾਉਣਾ ਹੁੰਦਾ ਤੇ ਫੁਹਾਰਾ ਸਿਸਟਮ ਆਪਣੇ ਕੋਲੇ ਹੈ ਨਹੀਂਗਾ।
ਹੂੰ।
ਤੇ ਜਦੋਂ ਪਨੀਰੀ ਅੱਠ ਅੱਠ ਨੌ ਨੌ ਪੱਤਿਆਂ ਤੇ ਹੋ ਜਾਂਦੀ ਹੈ, ਤਿੰਨ ਚਾਰ ਪੱਤੇ, ਉਦੋਂ ਅਸੀਂ ਥੱਲਿਓਂ ਪਾਣੀ ਲਾਉਣ ਲੱਗ ਜਾਂਦੇ ਆ।
ਪਾਣੀ ਭਰਨਾ ਪੈਂਦਾ ਕਿਆਰੀਆਂ।
ਪਾਣੀ ਭਰਨਾ ਪੈਂਦਾ। ਜਿਹੜੇ ਬਿੱਡਾਂ ਤੇ ਆ, ਬਿੱਡਾਂ ਤੇ ਬਈ ਥੱਲਿਓਂ ਪਾਣੀ ਨਹੀਂ ਭਰ ਸਕਦੇ ਆਪਾਂ, ਉਹਨੂੰ ਫੁਹਾਰਿਆਂ ਰਾਹੀਂ ਕਾਮਯਾਬ ਆ ਬਿੱਡਾਂ ਤੇ ਤਾਂ।
ਹੂੰ।
ਜਿੱਥੇ ਫੁਹਾਰੇ ਲੱਗੇ ਆ ਫਿਰ ਬਿੱਡਾਂ ਤੇ ਬਹੁਤ ਕਾਮਯਾਬ ਆ।
ਜ਼ਿਆਦਾ ਗਰਮੀ 'ਚ ਵੀ ਫਿਰ ਖੁੱਲ੍ਹਾ ਪਾਣੀ ਦੇਣਾ ਜ਼ਰੂਰੀ ਹੁੰਦਾ ਹਨਾ।
ਹਾਂ, ਜ਼ਿਆਦਾ ਗਰਮੀ 'ਚ ਬਈ ਖੁੱਲ੍ਹਾ ਪਾਣੀ ਦੇਣਾ ਵੀ ਜ਼ਰੂਰੀ ਹੈ ਤੇ ਪਾਣੀ ਇਹਦੇ 'ਚ ਖੜਨਾ ਵੀ ਨਹੀਂ ਚਾਹੀਦਾ।
ਠੀਕ ਹੈ ਜੀ।
ਮੇਨ ਤਾਂ ਪਨੀਰੀ ਜਿਹੜੇ ਜਿਹੜੇ ਬੰਦੇ ਨੇ ਬਈ ਪਨੀਰੀ ਕਰ ਲਈ, ਸਮਝ ਲਓ ਬਈ ਗੋਭੀ ਕਰ ਲਈ ਉਹਨੇ।
ਇੱਕ ਆਮ ਲੋਕਾਂ 'ਚ ਵੀ ਬੜੀ ਧਾਰਨਾ ਹੈਗੀ ਆ ਵੀ ਜਿਹੜਾ ਗੋਭੀ ਦੀ ਪਨੀਰੀ ਹੈ ਜਣਾ ਖਣਾ ਬੰਦਾ ਨਹੀਂ ਕਰ ਸਕਦਾ, ਜਾਂ ਇਹਦੇ 'ਚ ਕੋਈ ਬੀਆਂ ਦਾ ਫਰਕ ਹੁੰਦਾ ਵੀ ਆਪਾਂ ਨੂੰ ਸਹੀ ਬੀਜ ਨਹੀਂ ਮਿਲਦਾ ਹਨਾ। ਜਿਹੜੇ ਬੰਦੇ ਪੁਰਾਣੇ ਇਸ ਕੰਮ 'ਚ ਆ ਉਹਨਾਂ ਨੂੰ ਇਹ ਹਮੇਸ਼ਾ ਕਿਹਾ ਜਾਂਦਾ ਵੀ ਉਹ ਸਹੀ ਬੀਜ ਨਹੀਂ ਦੱਸਦੇ, ਇਹ ਬੀਜ ਕੋਈ ਹੋਰ ਹੁੰਦਾ ਜਾਂ ਤਰੀਕਾ ਕੋਈ ਹੋਰ ਹੁੰਦਾ। ਤੁਸੀਂ ਆਪਦੇ ਤਜਰਬੇ 'ਚ ਕੀ ਦੇਖਿਆ ਹੈਗਾ ਵੀ ਸਾਰੇ ਬੀਜ ਹੋ ਜਾਂਦੇ ਆ, ਬੀਜ ਦਾ ਕਿੰਨਾ ਕੁ ਰੋਲ ਹੁੰਦਾ ਜਾਂ ਜਿਹੜੀ ਸਹੀ ਪਨੀਰੀ ਹੋਣੀ ਆ ਉਹ ਤਰੀਕੇ 'ਤੇ ਡਿਪੈਂਡ ਕਰਦੀ ਹੈ?
ਬਈ ਤਰੀਕਾ ਤਾਂ ਇਹਦਾ ਨਾਰਮਲ ਹੀ ਆ, ਪਰ ਆਪਾਂ ਨੂੰ ਬੀਜ ਨਹੀਂ ਧੋਖਾ ਖਾਣਾ ਚਾਹੀਦਾ, ਕਿਉਂਕਿ ਬੀਜ ਆਪਾਂ ਨੂੰ ਰੁੱਤ ਦੇ ਮੁਤਾਬਕ ਤਾਪਮਾਨ ਤੇ ਡਿਪੈਂਡ ਆ ਬਈ।
ਹੂੰ।
ਜਿਹੜੇ ਤਾਪਮਾਨ 'ਚ ਆਪਾਂ ਜਿਹੜਾ ਵੀ ਆਪਣਾ ਹੋ ਸਕਦਾ ਉਹੀ ਆਪਾਂ ਨੂੰ ਬੀਜ ਲਾਉਣਾ ਚਾਹੀਦਾ।
ਹਾਂਜੀ।
ਕਿਸਾਨਾਂ ਨੂੰ ਇਹੀ ਬੇਨਤੀ ਕਿ ਬੀਜ ਧੋਖਾ ਨਾ ਖਾਣ। ਤੇ ਜਿਹੜੀ ਪਨੀਰੀ ਦੀ ਹੋਣ ਦੀ ਗੱਲ ਆ ਬਈ, ਇਹ ਝੋਨੇ ਦੀ ਪਨੀਰੀ ਦੇ ਬਰਾਬਰ ਹੀ ਇੰਨੀ ਸੌਖੀ ਜਿੰਨੀ ਆਪਾਂ ਸੌਖੀ ਝੋਨੇ ਦੀ ਪਨੀਰੀ ਆ। ਇਹਦਾ ਜਰਮੀਨੇਸ਼ਨ ਵੀ ਬਹੁਤ ਵਧੀਆ ਤੇ ਇਹਦੀ ਦੇਖਭਾਲ ਵੀ ਐਡੀ ਕੋਈ ਵੱਡੀ ਗੱਲ ਨਹੀਂ।
ਹੂੰ।
ਬਸ ਜਿਹੜੀ ਨਾਰਮਲ ਬਈ ਬੇਸਿਕ ਤੇ ਆਪਾਂ ਨੂੰ ਇਹਦੇ ਤੇ ਗ੍ਰੀਨ ਚਾਦਰ ਪਾਉਣੀ ਪੈਂਦੀ ਹੈ, ਉਹੀ ਵੱਡਾ ਹੋਊਗਾ।
ਜਿਵੇਂ ਆਪਾਂ ਪਿੱਛੇ ਤੁਹਾਡੇ ਦੇਖ ਰਹੇ ਹਾਂ ਹਨਾ, ਇਹ ਬਾਈ ਨੇ ਗ੍ਰੀਨ ਨੈਟ ਬਣਾਇਆ ਹੋਇਆ ਜੀ, ਤੇ ਇੱਥੇ ਪਨੀਰੀ ਲਾਉਣੀ ਤੁਸੀਂ ਸਾਰੀ ਫਿਰ?
ਹਾਂ ਬਈ, ਹਾਂ ਬਈ ਆਪਾਂ ਇੱਥੇ ਹੀ ਪਨੀਰੀ ਲਾਵਾਂਗੇ।
ਹਾਂਜੀ। ਜਿਵੇਂ ਬਾਈ ਪਨੀਰੀ ਆਪਣੀ ਚਲੋ ਉੱਗਰ ਆਈ, ਵਧੀਆ ਪਾਣੀ ਦੇ ਰਹੇ ਆ, ਜਿਵੇਂ ਦੂਜੀਆਂ ਫਸਲਾਂ ਨੂੰ ਬਿਮਾਰੀਆਂ ਆਉਂਦੀਆਂ, ਸਮੱਸਿਆ ਆਉਂਦੀ ਆ, ਇਹਦੇ 'ਚ ਕਿਹੜੀਆਂ ਕਿਹੜੀਆਂ ਮੇਨ ਬਿਮਾਰੀਆਂ ਹੁੰਦੀਆਂ ਜਿਹੜੀਆਂ ਆਉਂਦੀਆਂ ਤੇ ਉਹਨਾਂ ਦਾ ਇਲਾਜ ਆਪਾਂ ਕਿਵੇਂ ਕਰਦੇ ਹਾਂ?
ਬਈ ਇਹਦੇ 'ਚ ਮੇਨ ਬਿਮਾਰੀ ਤਾਂ ਤਕਰੀਬਨ ਕੋਈ ਆਉਂਦੀ ਨਹੀਂ, ਇਹਨੂੰ ਜੜ ਦੀ ਜਿਹੜੀ ਪਨੀਰੀ ਇੱਕਦਮ ਬਹਿ ਜਾਂਦੀ ਹੈ ਬਈ, ਜੜ ਦੀ ਬਿਮਾਰੀ ਬਹੁਤ ਜ਼ਿਆਦਾ ਆਉਂਦੀ ਆ।
ਹੂੰ।
ਉਹਦੇ ਲਈ ਅਸੀਂ ਆਈ ਪੀ ਐਲ ਦਾ ਜਿਹੜਾ ਆਪਣਾ ਬਈ ਸੰਜੀਵਨੀ, ਉਹ ਥੱਲੇ ਮਿੱਟੀ 'ਚ ਆਪਾਂ ਪਹਿਲਾਂ ਪਾ ਕੇ ਫੇਰ ਪਨੀਰੀ ਮੈਂ ਬੀਜੀ ਸੀ ਪਿਛਲੇ ਸਾਲ, ਤੇ ਬਹੁਤ ਵਧੀਆ ਰਿਜ਼ਲਟ ਰਿਹਾ ਬਈ, ਆਪਣੀ ਜੜ ਦੀ ਸਮੱਸਿਆ ਨਹੀਂ ਪਈ।
ਹਾਂਜੀ।
ਬਾਕੀ ਟਾਈਮ ਟੂ ਟਾਈਮ ਆਪਾਂ ਬਾਰਾਂ ਤਰੇਹਠ ਜਾਂ ਵੈਸਟਰਨ ਕ੍ਰਿਸਟਲ ਕੰਪਨੀ ਦਾ ਬਈ ਆਪਾਂ ਉਹ ਵਰਤਦੇ ਹਾਂ, ਤੇ ਉਹ ਅਸੀਂ ਇਹਦੇ ਜੜਾਂ ਦੇ ਵਿੱਚ ਦਿੰਦੇ ਰਹਿੰਦੇ ਆ ਤੇ ਤਾਂ ਕਿ ਜੜਾਂ ਦੀ ਬਿਮਾਰੀ ਨਾ ਪਵੇ।
ਹਾਂਜੀ। ਹੂੰ।
ਜਦੋਂ ਇਹਨੂੰ ਬਈ ਜੜਾਂ ਦੀ ਬਿਮਾਰੀ ਪੈ ਜਾਂਦੀ ਹੈ, ਫਿਰ ਕਿਆਰੀਆਂ ਦੀਆਂ ਕਿਆਰੀਆਂ ਸਾਰੀਆਂ ਬਹਿ ਜਾਂਦੀਆਂ।
ਠੀਕ ਹੈ ਬਾਈ। ਇੱਕ ਬਾਈ ਜਿਵੇਂ ਕੋਈ ਸ਼ਹਿਰਾਂ ਤੋਂ ਪਨੀਰੀ ਕਿਸਾਨ ਲਿਆਉਂਦੇ ਆ, ਗਰਮੀ 'ਚ ਅਗੇਤੀ ਲਾ ਲੈਂਦੇ ਆ, ਦੋ ਦੋ ਤਿੰਨ ਤਿੰਨ ਵਾਰੀ ਵੀ ਲਾਈ ਜਾਂਦੇ ਆ, ਪਰ ਪਨੀਰੀ ਹੁੰਦੀ ਨਹੀਂ। ਨਰਸਰੀਆਂ 'ਚ ਜਾਂ ਦੁਕਾਨਾਂ 'ਤੇ ਬੜੀ ਸੋਹਣੀ ਹੁੰਦੀ ਆ, ਪਰ ਖੇਤ ਦੇ ਵਿੱਚ ਆ ਕੇ ਉਹ ਦੂਜੇ ਦਿਨ ਹੀ ਸੁੱਕ ਜਾਂਦੀ ਆ ਪਨੀਰੀ। ਇਹਦਾ ਕੀ ਕਾਰਨ ਹੁੰਦਾ?
ਬਈ ਕਾਰਨ ਇਹਦਾ ਨਾ ਇਹ ਆ, ਜਿਹੜੇ ਨਰਸਰੀਆਂ ਵਾਲੇ, ਜਿਵੇਂ ਹੁਣ ਆਪਣੇ ਗ੍ਰੀਨ ਚਾਦਰ ਪਾਈ ਪਈ ਆ ਬਈ, ਨਰਸਰੀਆਂ ਵਾਲੇ ਧੁੱਪ ਨਹੀਂ ਲਵਾਉਂਦੇ, ਗ੍ਰੀਨ ਚਾਦਰ ਦੇ ਵਿੱਚ ਕਰਦੇ ਆ, ਉੱਥੇ ਵਧੀਆ ਹਰੀ ਹਰੀ ਲੱਗਦੀ ਆ, ਐਡੀ ਐਡੀ ਆਪਾਂ ਨੂੰ ਪਨੀਰੀ ਬਹੁਤ ਸੋਹਣੀ ਲੱਗਦੀ ਆ।
ਹਾਂਜੀ। ਹੂੰ। ਹਾਂਜੀ।
ਧੁੱਪ ਉਹਨੂੰ ਇੱਕ ਪਰਸੈਂਟ ਨਹੀਂ ਲਾਉਂਦੇ, ਉਹਨਾਂ ਕੋਲੇ ਧੁੱਪ ਲਵਾਉਣ ਦਾ ਪ੍ਰਬੰਧ ਹੀ ਨਹੀਂ ਹੁੰਦਾ, ਉਹ ਇੰਨਾ ਮੱਥਾ ਹੀ ਨਹੀਂ ਮਾਰਦੇ ਬਈ।
ਠੀਕ ਆ ਬਾਈ।
ਉਹਨਾਂ ਨੇ ਕਿਉਂਕਿ ਉਹਨਾਂ ਦਾ ਬੂਟਿਆਂ ਤਾਂ ਹੀ ਡਿਪੈਂਡ ਆ, ਉਹਨਾਂ ਨੇ ਬੂਟਾ ਵੇਚਣਾ ਆਪਦਾ, ਅੱਗੇ ਮੱਚੇ ਜਾਂ ਨਾ ਮੱਚੇ। ਜਦੋਂ ਆਪਾਂ ਖੇਤ ਦੇ ਵਿੱਚ ਲਿਆ ਕੇ ਲਾਉਣੇ ਆ ਬਈ, ਉਹ ਧੁੱਪ ਨਾਲ ਇੱਕਦਮ ਸਹਿਣ ਨਹੀਂ ਕਰਦਾ।
ਹੂੰ।
ਆਪਾਂ ਉਹਨਾਂ ਤੋਂ ਸੁਬਾਹ ਪਟਾਈ ਕਰ ਲੈਂਦੇ ਆ, ਸ਼ਾਮ ਨੂੰ ਆ ਕੇ ਲਿਆ ਲਾ ਦਿੰਦੇ ਹਾਂ, ਅਗਲੇ ਦਿਨ ਧੁੱਪ ਤੋਂ ਫਿਰ ਸਹਿਣ ਨਹੀਂ ਹੁੰਦੀ ਤੇ ਉਹ ਮੱਚ ਜਾਂਦਾ।
ਹੂੰ।
ਜਿਵੇਂ ਹੁਣ ਬਈ ਆਪਣਾ ਉਹ ਗ੍ਰੀਨ ਨੈਟ ਆ, ਜਦੋਂ ਆਪਣੀ ਪਨੀਰੀ ਬਈ ਪੰਦਰਾਂ ਤੋਂ ਸੋਲਾਂ ਦਿਨਾਂ ਦੀ ਹੋ ਗਈ, ਆਪਾਂ ਟਾਈਮ ਟੂ ਟਾਈਮ ਡੇਲੀ ਦੋ ਤੋਂ ਤਿੰਨ ਘੰਟੇ ਆਪਾਂ ਧੁੱਪ ਲਵਾਉਣੇ ਆ।
ਹਾਂਜੀ। ਹੂੰ।
ਜਦੋਂ ਪਤਾ ਆਪਾਂ ਪੰਜ ਦਿਨ ਆਪਾਂ ਨੂੰ ਆਪਾਂ ਖੇਤ ਦੇ ਵਿੱਚ ਟਰਾਂਸਪਲਾਂਟ ਕਰਨੀ ਆ ਬਈ, ਉਦੋਂ ਅਸੀਂ ਸਾਰੀ ਸਾਰੀ ਦਿਹਾੜੀ ਉਹਨੂੰ ਪਨੀਰੀ ਨੂੰ ਧੁੱਪ ਲਵਾਉਣੇ ਆ।
ਅੱਛਾ। ਹੂੰ।
ਗ੍ਰੀਨ ਚਾਦਰ ਆਪਾਂ ਲਾ ਦਿੰਦੇ ਆ, ਫੇਰ ਪਾ ਦਿੰਦੇ ਆ, ਲਾ ਦਿੰਦੇ ਆ, ਫੇਰ ਪਾ ਦਿੰਦੇ ਆ, ਤਾਂ ਕਿ ਉਹਨੂੰ ਉਹੋ ਜਿਹਾ ਤਾਪਮਾਨ, ਉਹੋ ਜਿਹਾ, ਹਾਂ ਸਖਤ ਹੋ ਜਾਂਦੀ ਹੈ ਬਈ, ਤਣਾ ਵੀ ਵਧੀਆ ਬਣ ਜਾਂਦਾ ਬਈ।
ਠੀਕ ਹੈ ਜੀ। ਸਖਤ ਹੋ ਜਾਂਦੀ ਜੜ ਉਹਦੀ, ਤਣਾ ਵੀ ਵਧੀਆ ਬਣ ਜਾਂਦਾ ਹਨਾ। ਠੀਕ ਹੈ ਜੀ। ਤੁਸੀਂ ਫਿਰ ਬਈ ਇਹ ਹੁਣ ਪਨੀਰੀ ਦੀ ਬਿਜਾਈ ਕਦੋਂ ਕਰ ਰਹੇ ਹੋ, ਕਿਹੜੀ ਤਰੀਕ ਨੂੰ ਕਰੋਗੇ ਤੇ ਉਹ ਲਾਉਣ ਵਾਸਤੇ ਕਿੰਨੇ ਟਾਈਮ ਤਿਆਰ ਹੋ ਜਾਂਦੀ ਹੈ?
ਬਈ ਪਹਿਲਾਂ ਅਸੀਂ ਪੰਦਰਾਂ ਬਾਈ ਦਾ ਡਾਕਟਰ ਦੀ ਲਾਈ ਸੀ, ਉਹਦੀ ਜਿਹੜੀ ਡਾਕਟਰ ਦੀ ਬਈ ਪਨੀਰੀ ਦੀ ਬਜਾਏ ਉਹ ਹੈਗੀ ਅੱਸੀ ਦਿਨਾਂ ਦੀ ਵੈਰਾਈਟੀ ਆ ਬਈ ਪਨੀਰੀ ਤੋਂ ਬਿਨਾਂ, ਪਝੱਤਰ ਤੋਂ ਅੱਸੀ ਨਹੀਂ, ਸੱਤਰ ਤੋਂ ਬਾਅਦ ਬਾਅਦ ਪਤਾਸਾ ਬਣਾਉਂਦੀ ਆ ਉਹ ਬਈ।
ਹੂੰ।
ਪੰਦਰਾਂ ਬਾਈ ਹੋ ਗਈ ਸਿੰਜੈਂਟਾ ਦੀ ਤੇ ਜਾਂ ਡਾਕਟਰ ਦੀ ਹੋ ਗਈ ਬਈ ਸਮਰ ਵੈਟ ਜਾਂ ਸਿਲੈਕਸ਼ਨ ਵੈਰਾਈਟੀਆਂ ਗੋਲਡਨ ਦੀ ਆ ਗਈਆਂ ਨਾ, ਤੇ ਬਈ ਉਹ ਜਿਹੜੀਆਂ ਲੱਗਦੀਆਂ ਉਹ ਪੰਦਰਾਂ ਮਈ ਤੋਂ ਬਾਅਦ ਬਾਅਦ ਉਹਦੀ ਪਨੀਰੀ ਸਟਾਰਟ ਹੁੰਦੀ ਆ ਬਿਜਾਈ ਦੀ।
ਠੀਕ ਹੈ ਜੀ। ਹਾਂਜੀ। ਹੂੰ।
ਐਤਕੀ ਵਾਤਾਵਰਨ ਬਹੁਤ ਜ਼ਿਆਦਾ ਖਰਾਬ ਸੀਗਾ ਬਈ, ਮੰਨ ਲਾ ਵੀ ਧੁੱਪ ਦੇ ਕਾਰਨ ਆਹ ਜਿਹੜੀ ਗਰਮੀ ਜ਼ਿਆਦਾ ਆ ਨਾ, ਨਹੀਂ ਲਾਈ।
ਹੂੰ।
ਜਿਹੜੀ ਅਸੀਂ ਬਈ ਮੈਂ ਪਨੀਰੀ ਐਤਕੀ ਲਾਊਂਗਾ ਸੈਮੀਨਸ ਦੀ ਚਾਲੀ ਇਕਵੰਜਾ ਵੈਰਾਈਟੀ ਲਾਊਂਗਾ ਬਈ, ਉਹ ਜਿਹੜੀ ਦਸ ਜੁਲਾਈ ਤੋਂ ਬਾਅਦ ਬਾਅਦ ਪਨੀਰੀ ਜੇ ਬੀਜਾਂਗੇ ਬਈ ਤੇ ਪੰਦਰਾਂ ਅਗਸਤ ਤੋਂ ਬਾਅਦ ਬਾਅਦ ਲਾਵਾਂਗੇ, ਉਹ ਬਹੁਤ ਵਧੀਆ ਕਾਮਯਾਬ ਆ।
ਹਾਂਜੀ। ਹੂੰ।
ਤੇ ਇੱਕ ਉਹਦੀ ਖਾਸੀਅਤ ਇਹ ਆ ਬਈ ਉਹ ਨਾ ਪੰਜਾਹ ਕੁ ਦਿਨਾਂ ਤੋਂ ਪਤਾਸਾ ਬਣਾ ਲੈਂਦੀ ਆ, ਪੰਤਾਲੀ ਦਿਨਾਂ ਤੋਂ ਬਾਅਦ ਬਾਅਦ ਪਤਾਸਾ ਬਣਾ ਲੈਂਦੀ ਆ।
ਹੂੰ।
ਜਿਹੜੀ ਆਪਾਂ ਡਾਕਟਰ ਦੀ ਜਾਂ ਸਿੰਜੈਂਟਾ ਪੰਦਰਾਂ ਬਾਈ ਲਾਵਾਂਗੇ ਉਹਦੇ ਬਰਾਬਰ ਹੀ ਉਹ ਆ ਜਾਂਦੀ ਆ ਅਗਸਤ ਚ ਲਾ ਕੇ ਵੀ।
ਹਾਂ ਜੀ, ਠੀਕ ਹੈ ਜੀ।
ਇਹਦਾ ਬੈਨੀਫਿਟ ਇਹ ਆ ਬਈ ਅਗਸਤ ਵਾਲੀ ਦਾ ਗਰਮੀ ਬਹੁਤ ਘੱਟ ਜਾਂਦੀ ਹੈ, ਦੇਖਭਾਲ ਜਿਹੜੀ ਮਿਹਨਤ ਆਪਣੀ ਉਹ ਘੱਟ ਹੁੰਦੀ ਹੈ, ਬੂਟੇ ਮੱਚਦੇ ਨਹੀਂਗੇ ਤੇ ਨਾਗੇ ਨਹੀਂ ਪੈਂਦੇ, ਆਪਾਂ ਨੂੰ ਵੱਖਰੀ ਲਿਆ ਕੇ ਪਨੀਰੀ ਨਹੀਂ ਲਾਉਣੀ ਪੈਂਦੀ, ਜਿਹੜਾ ਆਪਾਂ ਡੱਕਾ ਲਾਤਾ ਉਹ ਚੱਲ ਹੀ ਪੈਂਦਾ।
ਹੂੰ। ਨਾਗੇ ਨਹੀਂ ਪੈਂਦੇ ਹਨਾ।
ਤੇ ਜਿਹੜਾ ਇਹਦਾ ਫੁੱਲ ਦੀ ਆ ਬਈ, ਜੇ ਆਪਾਂ ਇਹਨੂੰ ਪੰਦਰਾਂ ਅਗਸਤ ਤੋਂ ਬਾਅਦ ਲਾਵਾਂਗੇ ਤਾਂ ਫੁੱਲ ਬਹੁਤ ਵਧੀਆ ਬਣਦਾ।
ਠੀਕ ਹੈ ਜੀ। ਹੂੰ। ਗੋਭੀ ਦਾ ਬਈ ਰੇਟ ਜਿਹੜਾ ਅਗੇਤੀ ਦਾ, ਉਹ ਕਿਹੜੇ ਮਹੀਨਿਆਂ 'ਚ ਜ਼ਿਆਦਾ ਹੁੰਦਾ? ਜਿਵੇਂ ਜ਼ਿਆਦਾ ਕਿਸਾਨ ਆਪਣੇ ਦੀਵਾਲੀ ਨੂੰ ਟਾਰਗੇਟ ਕਰਦੇ ਹੁੰਦੇ ਆ ਵੀ ਦੀਵਾਲੀ ਤੋਂ ਪਹਿਲਾਂ ਆਪਣੀ ਗੋਭੀ ਚੱਲ ਪਏ ਹਨਾ, ਤੁਹਾਡੇ ਹਿਸਾਬ ਨਾਲ ਕਿਹੜੇ ਮਹੀਨੇ ਵਿੱਚ ਵਧੀਆ ਰੇਟ ਆਉਂਦਾ ਹੈਗਾ ਗੋਭੀ?
ਹਾਂਜੀ ਬਈ ਇਹਦਾ ਸਹੀ ਦਾ ਰੇਟ ਅਕਤੂਬਰ 'ਚ ਚੱਲ ਪੈਂਦਾ ਬਈ, ਦੀਵਾਲੀ ਆਵੇ ਜਾਂ ਨਾ ਆਵੇ, ਉਹਨੇ ਅਕਤੂਬਰ 'ਚ ਰੇਟ ਕਈ ਸਾਲਾਂ ਤੋਂ ਚੱਲਦਾ ਹੀ ਆ ਰਿਹਾ।
ਹੂੰ।
ਹੁਣ ਗਾਂਹ ਦੇਖੋ ਕੀ ਬਣਦਾ, ਪਰ ਪਿਛਲੇ ਸਾਲਾਂ 'ਚ ਇਹੋ ਜਿਹਾ ਦਿਨ ਨਹੀਂ ਆ ਜਿਹੜਾ ਅਕਤੂਬਰ 'ਚ ਰੇਟ ਨਾ ਮਿਲਿਆ ਹੋਵੇ।
ਹਾਂਜੀ। ਹੂੰ।
ਹੋਲਸੇਲ ਤੇ ਵੀਹ ਬਾਈ ਰੁਪਏ ਵਿਕ ਹੀ ਜਾਂਦੀ ਹੈ। ਉਹ ਦਸ ਦਿਨ ਚੱਲੇ, ਪੰਦਰਾਂ ਚੱਲੇ ਚੱਲੇ, ਉਹ ਮਾਰਕੀਟ ਤੇ ਡਿਪੈਂਡ ਆ ਵੀ ਬਾਹਰੋਂ ਕਿੰਨੀ ਕੁ ਆ ਰਹੀ ਆ ਆਪਣੀ।
ਜਦੋਂ ਪਹਾੜੀ ਗੋਭੀ ਬੰਦ ਹੋ ਜਾਂਦੀ ਹੈ ਨਾ, ਉਦੋਂ ਰੇਟ ਇਹਦਾ ਬਣ ਜਾਂਦਾ।
ਹਾਂ ਹਾਂ ਬਈ ਪਹਾੜੀ ਗੋਭੀ ਅਕਤੂਬਰ ਦੇ ਵਿੱਚ ਤਕਰੀਬਨ ਆਲਮੋਸਟ ਬੰਦ ਹੀ ਹੋ ਜਾਂਦੀ ਹੈ ਬਈ।
ਹੂੰ।
ਤੇ ਜਿਹੜੀ ਇਹ ਲੋਕਲ ਆ, ਲੋਕਲ ਆਪਣੀ ਬਈ ਅਕਤੂਬਰ ਦੇ ਵਿੱਚ ਵਿਰਲੇ ਵਿਰਲੇ ਕਿਸਾਨਾਂ ਦੀ ਚੱਲਦੀ ਆ।
ਠੀਕ ਹੈ ਬਾਈ।
ਮਤਲਬ ਹਰ ਇੱਕ ਬੰਦੇ ਦੀ, ਹਰ ਇੱਕ ਬੰਦਾ ਤਾਂ ਲਾਉਂਦਾ ਵੀ ਨਹੀਂ ਖੈਰ ਗੋਭੀ, ਤੇ ਕਈ ਕਿਸਾਨ ਇਹੋ ਜਿਹੇ ਜਿਹੜੀ ਕਿ ਅਕਤੂਬਰ ਤੋਂ ਬਾਅਦ ਚ ਚੱਲਦੀ ਆ, ਪੰਦਰਾਂ ਵੀਹ ਨਵੰਬਰ ਨੂੰ ਚੱਲਦੀ ਆ ਬਈ।
ਹੂੰ।
ਉਹ ਚੱਲਣ ਦਾ ਇਹ ਕਾਰਨ ਹੁੰਦਾ ਕਿ ਉਹ ਬੀਜਾਂ ਦੀ ਸਿਲੈਕਸ਼ਨ ਉਹਨਾਂ ਤੋਂ ਸਹੀ ਨਹੀਂ ਹੁੰਦੀ। ਹੁਣ ਨਰਸਰੀਆਂ ਤੋਂ ਲਿਆ ਕੇ ਲਾਉਂਦੇ ਆ ਬਈ, ਨਰਸਰੀਆਂ 'ਚ ਸਸਤੇ ਬੀਜਾਂ ਦੀ ਵਿਜਾਨ ਕਰਦੇ ਆ, ਉਹ ਇੱਕ ਸੌ ਵੀਹ ਵੀਹ ਦਿਨ ਲੈ ਜਾਂਦੇ ਆ।
ਹੂੰ। ਠੀਕ ਹੈ ਬਾਈ। ਜਿਹੜੀ ਹੁਣ ਤੁਸੀਂ ਪਨੀਰੀ ਬੀਜ ਰਹੇ ਹੋ ਹਨਾ, ਕਿੰਨਾ ਕੁ ਰਕਬਾ ਤੁਸੀਂ ਬੀਜੋਗੇ, ਆਪਦੇ ਲਈ ਤਿਆਰ ਕਰਦੇ ਹੋ ਜਾਂ ਕਿਸੇ ਕਿਸਾਨ ਭਰਾ ਨੇ ਇਕੱਠੀ ਪਨੀਰੀ ਲੈਣੀ ਆ ਕੋਈ ਪੰਜ ਦਸ ਕਨਾਲਾਂ ਦੀ, ਕਿੱਲੇ ਦੋ ਕਿੱਲਿਆਂ ਦੀ, ਉਹਦਾ ਫਿਰ ਕੀ ਸਿਸਟਮ ਹੁੰਦਾ ਆਪਣਾ, ਮੌਕੇ 'ਤੇ ਮਿਲ ਜਾਂਦੀ ਜਾਂ ਬੁਕਿੰਗ 'ਤੇ ਤਿਆਰ ਕਰਦੇ ਹੋ?
ਹਾਂਜੀ ਬਾਈ। ਬਈ ਜਿਹੜੀ ਮੇਰੇ ਕੋਲੇ ਹੁਣ ਜਿਹੜੀ ਮੈਂ ਦੋ ਕਿੱਲੇ ਦਾ ਬਈ ਆਪਦੀ ਡੇਢ ਤੋਂ ਦੋ ਕਿੱਲੇ ਦਾ ਮੈਂ ਆਪਦੀ ਲਾਉਣੀ ਲਾਉਣੀ ਹੁੰਦੀ ਆ। ਉਸ ਤੋਂ ਬਾਅਦ ਮੈਨੂੰ ਜਿੰਨੇ ਵੀ ਫੋਨ ਆਏ ਆ ਬਈ, ਮਤਲਬ ਛੇ ਸੱਤ ਕਿੱਲਿਆਂ ਦੀ ਮੈਂ ਐਕਸਟਰਾ ਵਿਜਾਨ ਕਰੂੰਗਾ, ਜਿਹੜੇ ਕਿ ਮੈਂ ਲੋਕਾਂ ਦੇ ਕਿਸਾਨ ਭਰਾਵਾਂ ਦੇ ਮੈਨੂੰ ਫੋਨ ਆਏ, ਮੈਂ ਉਹਨਾਂ ਨੂੰ ਦੇਣੀ ਆ।
ਹਾਂਜੀ।
ਤੇ ਜੇਕਰ ਵੱਧ ਤੋਂ ਵੱਧ ਮੈਂ ਬਈ ਵੀ ਜਿਹੜੀ ਮੈਂ ਬੀਜਣੀ ਉਹ ਅੱਠ ਕਿੱਲਿਆਂ ਦੀ ਐਕਸਟਰਾ ਬੀਜ ਸਕਦਾ, ਉਸ ਤੋਂ ਵੱਧ ਨਹੀਂ ਮੈਂ ਬੀਜਦਾ। ਅੱਠ, ਹਾਂ, ਸੰਭਾਲ ਨਹੀਂ ਹੁੰਦੀ।
ਸੰਭਾਲ ਨਹੀਂ ਹੁੰਦੀ ਹੈ ਨਾ ਇਹਦੀ।
ਅੱਠ ਕੁ ਕਿੱਲਿਆਂ ਤੱਕ ਆਪਾਂ ਪਨੀਰੀ ਦੀ ਬੀਜਾਨ ਕਰ ਦਿੰਦੇ ਵੀ ਦੋ ਕਿੱਲੇ ਆਪਦੇ ਲਾ ਕੇ ਛੇ ਕਿੱਲੇ ਆਪਾਂ ਐਕਸਟਰਾ ਲੋਕਾਂ ਨੂੰ ਦੇਣ ਵਾਸਤੇ ਬੀਜ ਦਿੰਦੇ ਹਾਂ।
ਠੀਕ ਹੈ। ਇਹਦੀ ਫਿਰ ਬੁਕਿੰਗ ਬਾਈ ਕਦੋਂ ਲੈਂਦੇ ਹੋ, ਕਿੰਨੇ ਟਾਈਮ ਤਿਆਰ ਹੋ ਜਾਂਦੀ ਹੈ, ਕੀ ਹਿਸਾਬ ਕਿਤਾਬ ਹੁੰਦਾ ਬੁਕਿੰਗ ਦਾ?
ਬਈ ਬੁਕਿੰਗ ਤਾਂ ਇਹੀ ਆ, ਜਿਹੜੇ ਵੀਰ ਭਰਾਵਾਂ ਨੇ ਅਗਸਤ ਦੇ ਵਿੱਚ ਲਾਉਣੀ ਹੈ ਉਹਨਾਂ ਨੇ ਮੈਨੂੰ ਫੋਨ ਕਾਲ ਕਰਤੇ ਆ ਨਾ, ਕੋਈ ਜੇ ਇੱਕ ਦੋ ਵੀਰ ਨੇ ਕਰਨਾ ਹੋਵੇ ਤਾਂ ਉਹ ਕਰ ਵੀ ਸਕਦਾ।
ਹੂੰ।
ਬੁਕਿੰਗ ਤਾਂ ਇਹਦੀ ਕੋਈ ਨਹੀਂ ਬਈ, ਅਗਸਤ ਦੇ ਵਿੱਚ ਜੇ ਕਿਸੇ ਨੂੰ ਚਾਹੀਦੀ ਹੋਈ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ।
ਠੀਕ ਹੈ। ਆਪਣਾ ਬਾਈ ਮੋਬਾਇਲ ਨੰਬਰ ਵੀ ਬੋਲ ਦਿਓ।
ਸੱਤਰ ਅੱਠ ਪਝੱਤਰ ਛਿਹੱਤਰ ਨੌ ਸੌ ਤੇਈ ਬਈ ਆਪਣਾ ਮੋਬਾਈਲ ਨੰਬਰ, ਇਸੇ ਤੇ WhatsApp ਚੱਲਦਾ।
ਖੇਤ ਦੀ ਲੋਕੇਸ਼ਨ ਕੀ ਆ ਆਪਣੀ ਜੀ?
ਆਪਣਾ ਬਈ ਖੇਤ ਕੋਠੇ ਕੋਰ ਸਿੰਘ ਵਾਲੇ ਆਪਣੇ ਪਿੰਡ ਦੇ ਵਿੱਚ ਖੇਤ ਆ, ਤੇ ਇਹ ਅਬਲੂ ਵਾਲੇ ਕੋਠੇ ਵੱਜਦੇ ਆ ਬਈ, ਅਬਲੂ ਰੋਡ ਤੇ ਆ।
ਹਾਂਜੀ। ਅਬਲੂ ਰੋਡ 'ਤੇ ਹੈ ਨਾ।
ਹਾਂ ਬਈ।
ਇਹ ਦੋਸਤੋ ਜਿਹੜਾ ਸਾਹਮਣੇ ਤੁਸੀਂ ਰੋਡ ਦੇਖ ਰਹੇ ਹੋ, ਇਹ ਕੋਠੇ ਕੋਰ ਸਿੰਘ ਵਾਲੇ ਇੱਧਰ ਰਹਿ ਗਿਆ ਤੇ ਇੱਧਰ ਅਬਲੂ ਆ ਬਈ, ਅਬਲੂ ਕੋਟਲੀ ਵਾਲਾ ਰੋਡ ਆ। ਤੇ ਬਾਈ ਦਾ ਖੇਤ ਆ, ਇੱਥੇ ਖੇਤ 'ਚ ਹੀ ਹੁੰਦੇ ਆ, ਬਹੁਤ ਮਿਹਨਤ ਕਰਦੇ ਆ। ਤੇ ਤੁਸੀਂ ਆ ਸਕਦੇ ਹੋ, ਉਹਨਾਂ ਦਾ ਕੰਮ ਦੇਖ ਸਕਦੇ ਹੋ। ਬਾਕੀ ਜੇ ਕਿਸੇ ਨੇ ਗੋਭੀ ਦੀ ਪਨੀਰੀ ਲੈਣੀ ਹੈਗੀ, ਇਹਨਾਂ ਨਾਲ ਪਹਿਲਾਂ ਗੱਲਬਾਤ ਕਰ ਲਿਓ। ਇਹ ਹਰ ਸਾਲ ਬਾਈ ਹੋਰੀ ਲਾਉਂਦੇ ਆ। ਆਪਣਾ ਵੀ ਵੀਡੀਓ ਬਣਾਉਣ ਦਾ ਇਹੀ ਮਕਸਦ ਆ, ਜਿਹੜੇ ਭਰਾ ਮਿਹਨਤ ਕਰਦੇ ਹੈਗੇ ਆ ਤੇ ਉਹ ਮਿਹਨਤੀ ਕਿਸਾਨਾਂ ਦੇ ਨਾਲ ਜੁੜ ਕੇ ਆਪਦਾ ਹੋਰ ਵਧੀਆ ਖੇਤੀ ਕਰ ਸਕਣ। ਤੇ ਆਖਿਰ ਦੇ ਵਿੱਚ ਬਾਈ ਜੇ ਆਪਾਂ ਕੋਈ ਵੀ ਖੇਤੀ ਕਰਦੇ ਆ, ਕਮਾਈ ਦੇ ਲਈ ਕਰਦੇ ਆ ਹਨਾ, ਗੋਭੀ ਮੰਨ ਲਓ ਇੱਕ ਏਕੜ ਬੰਦਾ ਅਗੇਤੀ ਇਹ ਲਾਉਂਦਾ ਹੈਗਾ, ਤੇ ਜਿਹਦਾ ਝਾੜ ਗਿਣੀ ਐਵਰੇਜ ਝਾੜ ਹੈਗਾ ਕਿੰਨਾ ਕੁ ਆ ਜਾਂਦਾ, ਕਿੰਨੇ ਕੁ ਪੈਸਿਆਂ ਦੀ ਕਿੱਲੇ ਚੋਂ ਹੋ ਜਾਂਦੀ ਹੈ ਇਹ?
ਬਈ ਪਿਛਲੇ ਸਾਲ ਤਾਂ ਆਪਣੀ ਮਰ ਗਈ ਸੀ ਗੋਭੀ, ਉਦੋਂ ਪਿਛਲੇ ਤੋਂ ਦੋ ਸਾਲ ਮੈਂ ਇਹਦਾ ਵਧੀਆ ਔਸਤ ਰਿਹਾ ਬਈ।
ਹੂੰ।
ਮੰਨ ਲਾ ਮੈਂ ਚਾਰ ਕਨਾਲਾਂ ਦੇ ਵਿੱਚੋਂ ਇੱਕ ਲੱਖ ਤੀਹ ਹਜ਼ਾਰ ਦੀ ਵੇਚੀ ਸੀਗੀ।
ਆਪ ਵੇਚ ਕੇ ਹਨਾ, ਬੋਲੀ ਤੇ।
ਹਾਂ, ਮੈਂ ਉਹਦੇ ਚ ਕੁਛ ਆਪ ਵੇਚੀ ਸੀ, ਕੁਛ ਮੈਂ ਬੋਲੀ ਤੇ ਵੇਚੀ ਸੀ, ਵੱਧ ਗਈ ਸੀਗੀ, ਕੁਛ ਮੈਂ ਆਪ ਵੇਚੀ ਸੀ ਬਈ।
ਹੂੰ।
ਤੇ ਜਿਹੜੀ ਕਿ ਹੁਣ ਅਸੀਂ ਲਾਵਾਂਗੇ ਬਈ, ਇਹਦਾ ਔਸਤ ਅੰਦਾਜ਼ਾ ਮੇਰੇ ਹਿਸਾਬ ਨਾਲ ਬਈ ਦੋ ਕੁ ਲੱਖ ਰੁਪਈਆ, ਢਾਈ ਲੱਖ ਰੁਪਈਆ ਇਹ ਦੇ ਜਾਂਦੀ ਕਿੱਲੋ।
ਜੇ ਰੇਟ ਆ ਜੇ ਤਾਂ ਦੋ ਲੱਖ ਪਲੱਸ ਜਾਂਦੀ ਜਾਂਦੀ ਆ।
ਦੋ ਲੱਖ ਜੇ ਰੇਟ ਬਈ ਵੀਹ ਤੋਂ ਪਲੱਸ ਆ ਗਿਆ ਤਾਂ ਦੋ ਲੱਖ ਪਲੱਸ ਹੋ ਜਾਂਦੀ ਹੈ, ਤੇ ਜੇ ਨਾ ਵੀ ਰੇਟ ਆਊਗਾ ਬਈ ਇਹ ਲੱਖ ਰੁਪਏ ਦੀ ਜਾਂ ਸੱਤਰ ਅੱਸੀ ਹਜ਼ਾਰ ਤੋਂ ਪਲੱਸ ਜਾਈ ਵੜਦੀ ਹੈ ਲੱਖ ਰੁਪਏ ਤਾਂ ਫਿਰ ਵੀ ਇਹ ਹੋਈ ਜਾਂਦੀ ਝੋਨੇ ਜਿੰਨੀ।
ਠੀਕ ਹੈ। ਹੂੰ। ਠੀਕ ਹੈ ਬਾਈ। ਸੋ ਧੰਨਵਾਦ ਬਾਈ ਗੁਰਵਿੰਦਰ ਬਹੁਤ ਬਹੁਤ, ਤੇ ਜਿਨ੍ਹਾਂ ਨੇ ਵੀਡੀਓ ਦੇਖੀ ਉਹਨਾਂ ਦਾ ਬਾਈ ਧੰਨਵਾਦ।
ਬਹੁਤ ਬਹੁਤ ਧੰਨਵਾਦ ਬਈ।